ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 6 ਪਸ਼ੂ ਵਿਖਾਉਣੇ ਆ, ਬਿਲਕੁਲ ਤਾਜ਼ੇ ਸੂਏ ਤੇ ਇੱਕ ਵਿੱਚ ਗੱਭਣ ਆ। 40,000 ਤੋਂ ਲੈ ਕੇ ਵੀਰ ਕੋਲ 1,05,000 ਤੱਕ ਦੀਆਂ ਮੱਝਾਂ ਹੈਗੀਆਂ, ਬਹੁਤ ਚੰਗੇ ਕੱਦ ਕਾਠ ਵਾਲੀਆਂ, ਸਾਰੇ ਭਾਅ ਹੈਗੇ ਵੀਰ ਦੇ ਕੋਲ। ਤੇ ਆਜੋ ਹੁਣ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਜੀ।
ਹੋਰ ਠੀਕ ਠਾਕ?
ਹਾਂ, ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ। ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 9592800635।
ਬੜੇ ਤਕੜੇ ਨਗੀਨੇ ਅੱਜ ਲਿਆਂਦੇ ਲੱਭ ਕੇ।
ਚਲੋ ਜੀ, ਮਹਾਰਾਜ ਦੇਣ ਵਾਲਾ।
ਇਹ ਤੇ ਗੱਲ ਸਹੀ ਆ।
ਹਾਂ।
ਚੈੱਕ ਕਰੋ ਬਾਈ, ਬਾਕੀ ਇਹ ਤੁਹਾਨੂੰ ਬਾਕੀ ਐਂਡ ਤੇ ਦਿਖਾਵਾਂਗੇ, ਬਹੁਤ ਤਕੜੇ ਕੱਦ ਕਾਠ ਵਾਲੀ ਆ।
ਹਾਂਜੀ, ਜਿਹੜਾ ਡੰਗਰ ਚਲੋ ਮਨ ਨੂੰ ਲੱਗ ਗਿਆ ਉਹ ਲੈਣ ਦਾ ਆਪਾਂ ਹਨਾ। ਹਾਂ।
ਤੇ ਆਜੋ ਹੁਣ ਸ਼ੁਰੂਆਤ ਕਰਦੇ ਆ ਆਪਾਂ।
ਝੋਟੀਆਂ ਸਾਰੀਆਂ ਚੰਗੀਆਂ, ਭਾਅ ਸਾਰੇ ਆ, ਬਾਕੀ ਜਿੱਦਾਂ ਦਾ ਵੀਰ ਕੋ ਮਰਜ਼ੀ ਲਵੇ ਹਨਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂ।
ਹਾਂਜੀ, ਆ ਵੀਰ ਜੀ ਦੱਸਿਓ ਪਹਿਲੇ ਨੰਬਰ ਤੇ ਜਿਹੜੀ ਬੱਝੀ ਇਹਦਾ।
ਇਹ ਵੀਰ ਜੀ ਪਹਿਲਣ ਝੋਟੀ ਸੂਈ ਜੇ।
ਅੱਛਾ ਜੀ।
ਝੋਟੀ ਦੇ ਪਹਿਲਣ ਸੂਈ ਆ, ਪਰ ਥੱਲਿਓਂ ਝੋਟੀ ਨੂੰ ਸਮਰਾ ਦੂਜਣ ਵਾਲਾ ਲੱਗਾ ਜਗਾਲ।
ਦੂਜੇ ਨਾਲ।
ਵੇਖੋ ਵੇਖੋ, ਐਡੀ ਝੋਟੀ ਠੰਡੀ ਆ, ਵਿੱਚ ਬਹਿ ਗਏ ਭਾਵੇਂ ਦੂਸਰਾ ਪੱਠਾ ਡਰਦੀ ਆ।
ਠੀਕ ਹੈ ਜੀ। ਬਾਈ ਚੈੱਕ ਕਰ ਸਕਦੇ, ਬਿਲਕੁਲ ਠੰਡੀ ਆ ਵੇਖੋ, ਥੋੜੇ ਜਿਹਾ ਡਰਦੀ ਸਾਡੇ ਕੋਲ ਵੇਖ ਕਰਕੇ।
ਥਣ ਚੱਡਾ ਬਹੁਤ ਝੋਟੀ ਨੂੰ ਸਾਫ ਲੱਗਾ ਆ।
ਹਾਂਜੀ ਹਾਂਜੀ, ਠੀਕ ਹੈ।
ਲਿਆਂਦੀ ਝੋਟੀ ਹੁਣੇ ਜੇ ਅੱਧਾ ਘੰਟਾ ਪਹਿਲਾਂ ਧਾਰਾਂ ਜਿਹੀਆਂ ਮਾਰ ਕੇ ਲਿਆਂਦੀ ਪਸਮਾਂ ਵਾਲੀ।
ਕਿੰਨਾ ਕੁ ਇਹਦਾ ਥੱਲੇ ਦੁੱਧ ਜੇ?
ਵੀਰ ਜੀ ਦੁੱਧ ਝੋਟੀ ਥੱਲੇ ਇਹਦੇ ਲਿਆਂਦੀ ਥੋੜੀ ਉਹ ਜਿਹਾ ਘਰੋਂ ਸਾਂਭਣ ਵਾਲੀ ਆ, ਝੋਟੀ ਥੱਲੇ ਦੁੱਧ ਹੋਊਗਾ 7 ਕਿਲੋ।
ਅੱਛਾ ਜੀ,
ਹਾਂ, 7-8 ਕਿਲੋ, ਪਰ ਦੁੱਧ ਝੋਟੀ ਦੁੱਧ 9-10 ਕਿਲੋ ਕਰ ਜੂਗੀ। ਅਜੇ ਮੂੰਹ ਵੀ ਦੰਦਾਂ 'ਚ ਝੋਟੀ।
ਠੀਕ ਹੈ, ਠੀਕ ਹੈ। ਅੱਛਾ ਜੀ,
ਹਾਂ, ਹੈ ਸੀਲ ਠੰਡੀ ਬਹੁਤ ਝੋਟੀ ਹੈ, ਲੋਹੀ ਆ।
ਠੀਕ ਹੈ। ਬਾਕੀ ਇਹ ਤੁਹਾਨੂੰ ਖੋਲ ਕੇ ਵਿਖਾਉਂਦੇ ਆ,
ਹਾਂ, ਆ ਦੰਦਾਂ ਵੀ ਚੈੱਕ ਕਰਾ ਦਿੰਨੇ ਝੋਟੀ ਦੀਆਂ। ਚੱਲ ਡਰਦੀ ਆ ਨਾ।
ਥੋੜਾ ਡਰਦੀ, ਚਲੋ ਕੋਈ ਨੀ।
ਹਾਂਜੀ ਹਾਂਜੀ
ਬਾਕੀ ਵੀਰ ਜੀ ਆਪਣਾ ਇੱਥੇ ਆ ਕੇ ਤਸੱਲੀ ਕਰ ਸਕਦੇ, ਦੰਦਾਂ ਦੁੰਦਾਂ ਚੈੱਕ ਕਰ ਸਕਦੇ ਤੁਸੀਂ।
ਹਾਂਜੀ। ਹਾਂ, ਆਹ ਬੱਚਾ ਝੋਟੀ ਦਾ, ਝੋਟੀ ਦਾ ਆਹ ਬੱਚਾ, ਆਹ ਬੱਚਾ।
ਕਿਹੜਾ ਆਹ ਵਾਲਾ?
ਹਾਂਜੀ
ਆਹ ਵਾਲਾ ਵੀਰ ਜੀ ਇਹਦਾ ਜਵਾਬ ਹੈ ਜੀ, ਬਿਲਕੁਲ ਤੁਸੀਂ ਚੈੱਕ ਕਰ ਸਕਦੇ।
ਹਾਂਜੀ, ਤਾਜ਼ੀ ਸੂਈ ਝੋਟੀ ਅਜੇ, ਉਹਦੀ ਹਫਤੇ ਖੰਡ ਦੀ ਹੋਊਗੀ ਅਜੇ।
ਕਿੰਨੇ ਕੁ ਦਿਨ ਹੋ ਗਏ? ਕਿੰਨਾ? ਠੀਕ ਹੈ। ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਿਲਕੁਲ ਗੋਲ ਸਿੰਗ ਆ।
ਹਾਂਜੀ,
ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੀ।
ਅਡਰ ਕੁਆਲਿਟੀ ਦੇ ਝੋਟੀ ਦਾ ਜਿਹੜਾ ਦੂਜੇ ਤੀਜੇ ਸੂਏ ਨੂੰ ਲੱਗਦਾ ਨਾ, ਆਹ ਚੀਜ਼ ਲੱਗੀ ਝੋਟੀ ਨੂੰ।
ਹਾਂਜੀ, ਹੈ।
ਹਾਂ, ਬਿਲਕੁਲ ਹੈ, ਬਿਲਕੁਲ ਪੋਲੀ।
ਬਾਕੀ ਪਹਿਲਾ ਸੂਆ ਸੂਈ ਆ, ਬਾਕੀ ਥਣ ਚੰਗਾ ਬਣਾਇਆ ਨੇ।
ਹਾਂਜੀ, ਇਹ ਦੰਦਾਂ 'ਚ ਪਹਿਲਣ ਸੂਏ ਝੋਟੀ ਸੂਈ ਆ, ਇਹਨਾਂ ਥੋੜੀ ਸਾਂਭਣ ਵਾਲੀ ਆ, ਜਿੱਡੀ ਥਣ ਚੱਡੇ ਦੀ ਝੋਟੀ ਸਾਫ ਆ, ਦੁੱਧ 9-10 ਕਿਲੋ ਕਰੀ ਜਾਊਗੀ।
ਮੋੜ ਆਇਓ। ਠੀਕ ਹੈ ਜੀ, ਠੀਕ ਹੈ।
ਆਜਾ,
ਬਾਕੀ ਫੇਸ ਕੁਆਲਿਟੀ, ਸਿੰਗ ਬਹੁਤ ਸੋਹਣਾ ਲੱਗਾ ਵਾ ਤੇ ਥੱਲੇ ਵੀ ਬਹੁਤ ਥਣ ਹਵਾਨੇ ਦੀ ਚੰਗੀ ਆ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਇਹਦੀ। ਹਾਂਜੀ ਬਾਈ ਜੀ, ਲਾਗੇ ਤੋਂ ਤੁਹਾਨੂੰ ਆਜੋ, ਥਣ ਦਾ ਸਾਈਜ਼ ਤੇ ਗੈਪ ਚੈੱਕ ਕਰਾਉਂਦੇ ਆ। ਬਾਈ ਥੋੜਾ ਜਿਹਾ ਆਹ ਅਗਲੀ ਸਾਈਡ ਤੋਂ ਦਿਖਾ ਦਿਓ ਥੋੜਾ ਜਿਹਾ।
ਬਹੁਤ ਸਾਫ ਹੈ ਝੋਟੀ ਦੀ, ਜਿੰਨੀ ਸਿਫਤ ਕਰੀ ਜਾਵੇ ਉਨੀ ਥੋੜੀ ਆ। ਦੇਖੋ ਲੋਹੀ ਹੈ ਝੋਟੀ, ਲਾਲ ਜੀ ਦੁੱਧ ਵਾਲੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਹਾਂ, ਥਣ ਵੇਖੋ ਚਾਰੇ ਇੱਕੋ ਜਿਹੇ, ਥਣਾਂ ਤਾਂ ਝੋਟੀ ਲੱਗਦੀ ਨਹੀਂ ਪਹਿਲਣ ਨੂੰ, ਪਰ ਝੋਟੀ 100% ਪਹਿਲੀ ਆ, ਪਹਿਲਣ ਆ।
ਬਾਈ ਆਹ ਥਣਾਂ ਦਾ ਸਾਈਜ਼ ਤੇ ਗੈਪ ਤੁਸੀਂ ਚੈੱਕ ਕਰ ਸਕਦੇ। ਹਾਂਜੀ ਹਾਂਜੀ, ਬਾਕੀ ਹੈ ਥੋੜੀ ਪਹਿਲਣ ਆ ਤੇ ਥਣ ਬਹੁਤ ਸ਼ਾਨਦਾਰ ਇਹਦਾ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਹਾਂਜੀ,
ਕੀ ਮੁੱਲ ਭਾਜੀ ਕਰਨਾ ਇਹਦਾ ਫਿਰ?
ਮੁੱਲ ਜਿੱਡੀ ਥਣ ਚੱਡੇ ਦੀ ਸਾਫ ਹੈ ਝੋਟੀ ਦਾ, ਭਾਵੇਂ 70 ਦੀ ਵੇਚਦੀ ਹੈ, ਪਰ ਆਪਾਂ ਹਾਂਜੀ, 65,000 ਕਰ ਦਈਏ।
ਨਹੀਂ, ਆਪਾਂ ਜਾਇਜ਼ ਹੀ ਕਰਨੇ ਮੁੱਲ ਆਪਾਂ, ਹਨਾ। ਬੜੇ ਵੀਰਾਂ ਦੇ ਫੋਨ ਆਉਂਦੇ ਤੁਹਾਡੇ ਬਾਰੇ, ਕਹਿੰਦੇ ਤੁਸੀਂ ਭਾਜੀ ਆਪ ਕਹਿ ਕਹਿ ਕੇ ਜਾਇਜ਼ ਕਰਾ ਦਿੰਦੇ ਜੀ, ਬਹੁਤ ਵਧੀਆ ਲੱਗਦਾ ਸਾਨੂੰ।
ਹਾਂ, ਨਹੀਂ, ਬਿਲਕੁਲ ਬਿਲਕੁਲ, ਚਲੋ।
ਧੰਨਵਾਦ ਵੀਰਾਂ ਦਾ ਜਿਹੜੇ ਸਾਡੀ ਵੀਡੀਓ ਵੇਖਦੇ ਆ, ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਰ ਜੀ।
ਹਾਂਜੀ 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 ਹਾਂਜੀ, 65,000 ਕਰ ਲਈਏ ਆਪਾਂ ਮੁੱਲ।
ਨਹੀਂ, ਜਾਇਜ਼ ਕਰੀਏ, ਘਟਾਈਏ ਥੋੜੇ।
ਕਿੰਨਾ ਕਰੀਏ ਦੱਸੋ?
5000 ਛੱਡੀਏ।
60 ਦੀ ਦੇ ਦਈਏ।
60 ਦੀ।
ਹੋਰ ਦੋ ਛੱਡ ਦਈਏ।
56 ਦੀ।
58 ਦੀ ਝੋਟੀ ਦੇ ਦਾਂ।
ਕਰ ਦਈਏ ਹੋਰ।
ਹੋਰ ਹਜ਼ਾਰ ਕਰ ਦਈਏ।
ਕਰ ਦਈਏ।
ਲਓ, 56,000 ਦੀ ਝੋਟੀ ਹੋ ਗਈ।
ਲਓ ਜੀ, 56,000 ਵੀਰ ਨੇ ਮੁੱਲ ਕੀਤਾ ਜੇ, ਬਾਕੀ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ।
56,000 ਦੀ ਝੋਟੀ ਦੇ ਹਾਂ ਹਾਂ, ਪਰ ਜਿੱਡੀ ਸਾਫ਼ ਹੈ ਨਾ ਝੋਟੀ ਥਣ ਚੱਡੇ ਦੀ।
ਹਾਂਜੀ,
ਹਾਂ,
ਬਹੁਤ ਸ਼ਾਨਦਾਰ ਅਡਰ ਕੁਆਲਿਟੀ ਲੱਗੀ ਆ।
ਬਾਕੀ ਹੁਣ ਛੋੜ ਛਾੜ ਵਾਲਾ ਹੀ ਕੰਮ ਰਹਿ ਗਿਆ ਹੁਣ ਆਪਾਂ ਵੇਖੋ ਕਿੰਨਾ ਮਾਣ ਕਰਤਾ ਪੂਰਾ, ਫੁੱਲ ਪੂਰਾ ਮਾਣ ਕਰਦਾ।
ਠੀਕ ਹੈ, ਨਹੀਂ ਕਰ ਦਿਓ ਮਾਨਤਾਨ ਖੁੱਲਾ ਵੀਰਾਂ ਦਾ ਕਰ ਦਿਓ। ਹਾਂਜੀ, ਅੱਜ ਦੂਜੇ ਨੰਬਰ ਤੇ ਦੱਸਿਓ ਇਹਦੇ ਬਾਰੇ।
ਵੀਰ ਜੀ, ਇਹ ਝੋਟੀ ਕੱਦ ਕਾਠ ਵਾਲੀ ਚੰਗੀ ਸਾਂਭੀ ਸੁੰਭੀ ਕਿਸੇ ਨੇ ਪਲੀ ਆ, ਥਣ ਚੱਡੇ ਦੀ ਸਾਫ਼ ਹੈ ਝੋਟੀ ਇਹ ਵੀ।
ਹਾਂਜੀ ਹਾਂਜੀ, ਪਿੱਠ ਪੁੜੀ ਦੀ ਚੰਗੀ ਆ।
ਇਹ ਦੂਜੇ ਸੂਏ ਸੂਣਾ ਹੁਣ ਝੋਟੀ ਨੇ।
ਅੱਛਾ ਜੀ, ਠੀਕ, ਗੱਭਣ ਆ ਵੀਰ ਜੀ।
ਹਾਂ, ਗੱਭਣ ਆ। ਇਹ ਪਹਿਲੇ ਸੂਏ ਝੋਟੀ ਜਾਂਦੇ ਜਿੰਨਾ ਕੋਲ ਲਈ ਦੁੱਧ 11-12 ਕਿਲੋ ਨੇ ਪਹਿਲੇ ਨੇ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਐਰਕਾਂ ਝੋਟੀ ਥੱਲੇ ਆਸ ਤੇ 13-14 ਕਿਲੋ ਹੀ ਰੱਖਦੇ, ਪਰ 12 ਕਿਲੋ ਤੇ ਚੱਲ ਦਊਗੀ ਨਾ ਦਊਗੀ ਨਾ।
ਠੀਕ ਹੈ। ਆਹੋ ਚਲੋ, ਜਿੰਨਾ ਪਿਛਲੇ ਸੂਏ ਚਵਾਇਆ ਉਹਨਾਂ ਦੇ ਡੁੱਬ ਗਿਆ ਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਦੁੱਧ ਸੇਵਾ ਦਾ ਭਾਵੇਂ ਕੋਈ ਜਿੰਨਾ ਮਰਜ਼ੀ ਚੋਲੇ ਹਨਾ, ਤੇ ਜਿੱਡੀ ਥਣ ਚੱਡੇ ਦੀ ਪੂਰੀ ਸਾਫ਼ ਆ। ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ।
ਹਾਂਜੀ ਬਾਈ ਜੀ, ਤੁਸੀਂ ਫੇਸ ਕੁਆਲਿਟੀ ਸਿੰਗਾਂ ਦਾ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਫੇਸ ਪਤਲਾ ਜਿਹਾ ਫੇਸ ਹੈ ਮੋਹਰਾ ਨਸਲ ਦੇ ਵਿੱਚ। ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਇਹਦਾ। ਪਿਛਲੇ ਸੂਏ ਦਾ ਮਿਲਕ ਰਿਕਾਰਡ ਇਹਦਾ ਹੈਗਾ 12 ਲੀਟਰ, ਤੇ ਵੀਰ ਕਹਿੰਦਾ ਵੀ ਚਲੋ ਐ ਤੇ 12 ਦੀ ਕਹਿੰਦੇ, ਜ਼ਿਆਦਾ ਨਹੀਂ ਕਹਿੰਦੇ, ਬਾਕੀ ਸਾਂਭ ਤੇ ਆ।
ਬਾਕੀ ਪਲੀ ਚੰਗੀ ਝੋਟੀ, ਪਤਲੀ ਝੋਟੀ, ਥਣ ਚੱਡੇ ਦੀ ਸਾਫ਼ ਆ।
ਹਾਂਜੀ, ਥਣ ਚੱਡੇ ਦੀ ਫੇਸ ਬਹੁਤ ਸੋਹਣਾ ਇਹਦਾ, ਤੇ ਪਿੱਠ ਪੁੜੇ ਵੱਲੋਂ ਵੀ ਬਹੁਤ ਚੰਗੀ ਆ।
ਹਾਂਜੀ
ਤਾਂ ਜੋ ਹੁਣ ਕਰਦੇ ਆ ਵੀਰ ਨਾਲ ਗੱਲਬਾਤ, ਕੀ ਮੁੱਲ ਕਰਨਾ ਇਹਦਾ। ਅਸੀਂ ਤੇ ਇਹੀ ਕੋਸ਼ਿਸ਼ ਕਰਦੇ ਆ ਵੀ ਵੀਰ ਜੀ ਘੱਟ ਤੋਂ ਘੱਟ ਮੁੱਲ ਕਰਾਈਆ ਕਰੀਏ, ਤੇ ਚਲੋ ਵੀਰ ਬਹੁਤ ਪਿਆਰ ਬਖਸ਼ਦੇ ਆ ਵੇਖਣ ਵਾਲੇ, ਧੰਨਵਾਦ।
ਹੈਲੋ,
ਹਾਂਜੀ ਬਾਈ ਜੀ, ਬਾਕੀ ਆ ਜੋ ਕੀ ਕਰਦੇ ਆ ਵੀਰ ਨਾਲ ਗੱਲ। ਕੀ ਮੁੱਲ ਕਰਨਾ ਭਾਜੀ ਇਹਦਾ?
ਦੀ ਝੋਟੀ ਸਾਫ਼ ਆ, ਥਣ ਚੱਡੇ ਵਾਲੀ ਝੋਟੀ ਬਣੂਗੀ ਅਜੇ।
ਹਾਂਜੀ,
ਅਜੇ ਦੇਖੋ ਬਣੂ ਝੋਟੀ,
ਹਜੇ ਕਿੰਨਾ ਕੁ ਟਾਈਮ ਖੜ ਜਾਓ ਤੇਰਾ?
ਲੈ ਪੰਜ ਚਾਰ ਦਿਨ ਝੋਟੀ।
ਠੀਕ ਹੈ ਜੀ, ਬਾਕੀ ਅਜੇ ਢਿੱਲਾਂ ਢੁੱਲਾਂ ਬਹੁਤ ਆ ਹਵਾਨੇ ਵਿੱਚ, ਤੇ ਸ਼ਾਨਦਾਰ ਅਡਰ ਕੁਆਲਿਟੀ ਇਹਨੇ ਕਰ ਲੈਣੀ ਹੈ।
ਹਾਂ, ਸਾਰੀ ਬਾਹਰ ਆਊਗੀ। ਹਾਂਜੀ
ਬਾਕੀ ਅਜੇ ਸੂਣ ਤੱਕ ਹੋਰ ਅਡਰ ਕੁਆਲਿਟੀ ਇਹਨੇ ਬਣਾ ਲੈਣੀ ਆ।
ਹਾਂਜੀ,
ਦੱਸਿਓ ਭਾਜੀ ਫਿਰ ਕੀ ਮੁੱਲ ਇਹਦਾ?
ਮੁੱਲ ਵੀਰ ਜੀ 95,000 ਝੋਟੀ ਦਾ।
ਜਾਇਜ਼ ਕਰੀਏ,
ਦੱਸੋ ਕਿੰਨਾ ਕਰ ਦਈਏ? ਹਾਂਜੀ,
5000 ਕਰ ਦਈਏ ਮਾਨਤਾਨ ਵੀਰਾਂ ਦਾ।
5000 ਕਰ ਦਈਏ, 5000 ਹੀ ਹੋਰ ਕਰ ਦਈਏ, 10,000 ਹੀ ਮਾਨ, 85,000 ਦੀ ਝੋਟੀ ਦੇ ਦਾਂ, 85,000 ਦੀ ਝੋਟੀ ਦੇ ਦਾਂ।
ਆਹ 10 ਕਰ ਦਈਏ, 85। ਲਓ ਬਾਈ ਜੀ, 85,000 ਦੀ। ਬਾਕੀ ਮੌਕੇ ਤੇ ਮਾਨਤਾਨ ਕਰ ਦਿਓ ਵੀਰਾਂ ਦਾ।
ਹਾਂਜੀ ਹਾਂਜੀ, ਕਰ ਦਾਂਗੇ, ਕੋਈ ਨਹੀਂ।
85,000 ਦੀ ਬਾਈ, 12 ਲੀਟਰ ਦਾ ਮਿਲਕ ਰਿਕਾਰਡ ਆ ਪਿਛਲੇ ਸੂਏ ਦਾ।
ਹਾਂ, ਬਹੁਤ ਥਣ ਚੱਡੇ ਦੀ ਸਾਫ ਆ ਹਨਾ।
ਤੇ ਬਾਕੀ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਕਿ ਠੀਕ ਸ਼ਾਨਦਾਰ ਦੁੱਧ ਵਾਲੀਆਂ ਨਿਸ਼ਾਨੀਆਂ, ਨਾੜਾਂ ਵੀ ਬਹੁਤ ਵਧੀਆ ਲੱਗੀਆਂ ਵਾ।
ਬਾਕੀ ਪਲੀ ਪੁਲੀ ਚੰਗੀ ਆ।
ਹਾਂਜੀ, ਤੇ ਆਜੋ ਹੁਣ ਤੀਜੇ ਨੰਬਰ ਤੇ ਤੁਹਾਨੂੰ ਦਿਖਾਈਏ।
ਨੀਲੀ ਰਾਵੀ।
ਹਾਂਜੀ।
ਦੱਸਿਓ ਭਾਜੀ ਇਹਦੇ ਬਾਰੇ।
ਇਹ ਭਾਜੀ 2 ਦਿਨ ਸੂਈ ਨੂੰ ਹੋਏ ਜੇ।
ਅੱਛਾ ਜੀ।
ਹਾਂ, 8 ਕਿਲੋ ਬੋਲੀ ਹੋਊਗੀ, 8-9 ਕਿਲੋ ਦੀ।
ਠੀਕ ਹੈ ਜੀ, 8 ਕਿਲੋ ਬੋਲਾ।
ਹਾਂ, ਪਹਿਲੀ ਵੀ ਜੇ ਪਈ ਸੀ ਤੇ ਉਹ ਕਿਸੇ ਵੀਰ ਭਰਾ ਨੇ ਨਾ ਸਾਈ ਦਿੱਤੀ ਸੀ ਤੇ ਉਹ ਕਿਤੇ ਵੀਰ ਭਰਾ ਲਾਉਣ ਲਾਣ ਕਰਾਉਣ ਡਿਆ ਸੀ ਤੇ ਉਹਦੇ ਕਰਕੇ ਥੋੜੀ ਕੁ ਮੈਂ ਹੋਈ ਆ।
ਅੱਛਾ ਜੀ।
ਅਜੇ ਵੀ ਆਖੀ ਜਾਂਦਾ ਦਿਹਾਈ ਡੰਗ ਆ, ਅਸੀਂ ਕਿਹਾ ਚਲੋ ਜੇ ਤੇ ਮਰਾ ਨਾ ਵਿਕੂ ਤਾਂ ਦੇ ਦਾਂਗੇ ਉਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਆਹੋ ਚਲੋ, ਕਿਸੇ ਵੇਲੇ ਨਹੀਂ ਪੈਸੇ ਬਣਦੇ।
ਹਾਂ, ਨਹੀਂ ਪੈਸੇ ਬਣਦੇ।
ਹਾਂ, ਬਾਕੀ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਆਪਣੇ ਕੋਲ ਪੈਸੇ ਕਰਕੇ ਤੇ ਫੇਰ ਸੌਦਾ ਕਰਿਆ ਕਰੋ।
ਫਿਰ ਡੰਗਰ ਇਦਾਂ ਨਾ ਡੱਕਿਆ ਰਹਿੰਦਾ।
ਹਾਂਜੀ ਹਾਂਜੀ।
ਮਰਾ ਫਿਰ ਤੁਹਾਨੂੰ ਪਤਾ ਵੇਚਣਾ ਹੁੰਦਾ, ਉਦੋਂ ਹੀ ਫੋਨ ਫਾਨ ਆਉਣੇ ਹੁੰਦੇ ਆ ਨਾ।
ਬਿਲਕੁਲ ਬਿਲਕੁਲ ਜੀ।
ਹਾਂਜੀ, ਤਾਜ਼ੀ ਸੂਈ ਆ, ਤਾਜ਼ਾ ਬੱਚਾ ਹੋਵੇ, ਦੇਖੋ ਇਹਦਾ ਕੱਟਾ।
ਠੀਕ ਹੈ ਜੀ। ਆਹ ਵਾਲਾ ਵੀਰ ਜੀ ਇਹਦਾ ਜਵਾਕ ਜੇ।
ਦੁੱਧ ਨੂੰ ਮੈਂਹ ਚੰਗੀ ਆ।
ਇਹ ਵੀ ਨੀਲੀ ਰਾਵੀ ਵਿੱਚ ਹੀ ਆ ਗਿਆ ਜਵਾਕ ਵੀ।
ਹਾਂਜੀ, ਦੁੱਧ ਨੂੰ ਮੈਂਹ ਚੰਗੀ।
ਖੋਲ ਕੇ ਵਿਖਾਈਏ ਭਾਜੀ।
ਹਾਂ, ਵਿਖਾ ਦਿੰਨੇ। ਥੱਲੇ ਸਾਫ ਸੂਫ ਕਰਤੀ ਆ, ਫਿਰ ਵੀ ਮੈਂਹ ਚੰਗੀ ਥੱਲੇ ਬਣ ਗਈ ਆ। ਦੁੱਧ ਮੈਂਹ ਕੱਢੂ 12-13 ਕਿਲੋ।
ਠੀਕ ਹੈ ਜੀ।
ਹਾਂਜੀ।
ਬਾਕੀ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਇਹਦਾ ਵੀ। ਆ ਜਾਓ, ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਤੋਰ ਦੇ ਬਾਈਆਂ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਲਾਗੇ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਵੀ ਚੈੱਕ ਕਰਾਉਂਦੇ ਆ। ਮੋੜ ਲਓ ਬਾਜੀ, ਇੱਥੇ ਮਾੜਾ ਜਿਹਾ ਰੋਕ ਕੇ ਉਹਦਾ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਈਏ ਵੀਰਾਂ ਨੂੰ।
ਬੱਚੇ ਦੇ ਜਾ ਕੇ ਰੋਕੂਗੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ ਤੇ ਅਡਰ ਕੁਆਲਿਟੀ ਵੀ ਬਹੁਤ ਸ਼ਾਨਦਾਰ ਆ। ਬਾਕੀ ਕੱਦ ਕਾਠ ਬਹੁਤ ਵਧੀਆ ਵਾ। ਵੇਖੀ ਵੇਖੀ ਉੱਤੇ ਨਾ। ਹਾਂਜੀ, ਲਾਗੇ ਤੋਂ ਚੈੱਕ ਕਰਾਓ ਵੀਰ ਜੀ ਅਡਰ ਕੁਆਲਿਟੀ। ਚੈੱਕ ਕਰੋ ਬਾਈ ਜੀ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। 12 ਲੀਟਰ, 8 ਲੀਟਰ ਸੱਚ ਬੌਲਾ ਤਿਆਰ ਹੈ ਇਹਦੇ ਥੱਲੇ।
ਹਾਂ।
ਕਿੰਨਾ ਕੁ ਬਾਈ ਚਵਾਈ ਜਾਊਗੀ?
ਦੁੱਧ 12-13 ਕਿਲੋ ਕੱਢੂਗੀ।
ਠੀਕ ਹੈ ਜੀ। ਤੇ ਪਿਛਲੇ ਸੂਏ ਦਾ ਹੈਗਾ ਕੋਈ ਇਹਦਾ ਰਿਕਾਰਡ?
ਹਾਂਜੀ, ਇਹਨਾਂ ਕੋਲ ਲਈ 12-13 ਕਿਲੋ ਦੁੱਧ ਤੇ ਦਿੰਦੀ ਰਹੀ ਆ।
ਅੱਛਾ ਜੀ, ਪਿਛਲੇ ਸੂਏ ਦਾ 12 ਲੀਟਰ ਹੀ ਮੰਨੋ ਤੁਸੀਂ। ਕੀ ਮੁੱਲ ਇਹਦਾ ਫਿਰ?
ਮੁੱਲ ਫੋਨ ਤੇ ਕਰੀਏ ਕਿ ਦੱਸ ਦਈਏ?
ਵੇਖ ਲਓ, ਦੱਸ ਹੀ ਦਈਏ ਕਿ।
ਹਾਂਜੀ।
ਦੱਸ ਹੀ ਦਈਏ।
ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰ ਲਈਏ, 70 ਦੀ ਦੇ ਦਾਂਗੇ।
ਨਹੀਂ, ਕਰੀਏ ਮਾਣ ਤਾਣ ਚ।
ਕਰ ਦਾਂਗੇ ਥੋੜਾ, ਫੋਨ ਤੇ ਲਾਵੇ ਕੋਈ ਵੀਰ, ਕਰ ਦਾਂਗੇ।
ਅੱਛਾ ਜੀ।
ਹਾਂ, ਕਰ ਦਾਂਗੇ ਫੋਨ। ਹਾਂ, ਫੋਨ ਲਾਵੇ ਵੀਰ, ਕਰ ਲਾਂਗੇ, ਕੋਈ ਨਹੀਂ ਵਾਧਾ ਘਾਟਾ।
ਨਹੀਂ ਚਲੋ। ਅੱਛਾ ਜੀ।
ਹਾਂ।
ਚਲੋ ਕਰ ਦਿਓ ਮਾਣ ਤਾਣ ਖੁੱਲਾ ਫਿਰ, ਠੀਕ ਹੈ।
ਕਰ ਦਾਂਗੇ, ਕੋਈ ਫੋਨ ਲਾਵੇ, ਕੋਈ ਨਹੀਂ, ਫੋਨ ਤੇ ਕਰ ਲਾਂਗੇ ਆਪਾਂ।
ਠੀਕ ਹੈ ਜੀ। ਆ ਜਾਓ ਹੁਣ ਤੇ ਇਹ ਚੌਥੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ।
ਇਹਦੀ ਇਹ ਵੀ ਝੋਟੀ ਤਾਜ਼ੀ ਸੂਈ ਆ।
ਅੱਛਾ ਜੀ।
ਕੱਲ ਹੀ ਸੂਈ ਆ, ਆਹ ਮਗਰ ਕੱਟੀ ਇਹਦੇ।
ਆਹ ਵਾਲਾ ਬਾਈ ਜਵਾਕ ਜੇ ਬਿਲਕੁਲ ਤਾਜ਼ਾ ਹੀ, ਤੁਸੀਂ ਜੇ ਆਹ ਵੇਖੋ।
ਕੱਟੀ ਆ ਮਗਰ। ਹਾਂਜੀ, ਤਾਜ਼ੀ ਬਿਲਕੁਲ ਕੱਲ ਸੂਈ ਆ।
ਸਾਂਭ ਲਊਗਾ ਤੇ ਚੰਗੀ
ਸਾਡੇ ਕੋਲ ਜੇਰ ਤੱਕ ਦੀ ਵੀਡੀਓ ਹੈਗੀ ਕੱਲ ਦੀ ਇਹਦੀ ਸੂਈ ਦੀ।
ਬਿਲਕੁਲ ਨਾੜੂ ਤੇ। ਅੱਛਾ ਜੀ।
ਬਾਕੀ ਝੋਟੀ ਚੰਗੇ
ਕੱਦ ਕਾਠ
ਚੰਗੇ ਕੱਦ ਕਾਠ, ਪਿੱਠ ਪੁੜਾ ਵੇਖੋ ਸਾਰੀਆਂ ਦੁੱਧ ਦੀਆਂ ਨਿਸ਼ਾਨੀਆਂ ਥਣ ਦੀ।
ਦੇ ਵਿੱਚ ਜਿਹਨੂੰ ਕਹਿ ਦਿੰਦੇ ਨਾ ਆਪਾਂ ਪਿਓਰ ਮੋਹਰਾ ਨਸਲ।
ਬਾਕੀ ਇਹ ਵੀ ਜਿਹੜਾ ਵੀਰ ਕੋਈ ਐ ਨਿਸ਼ਾਨੀ ਨੂੰ ਜਾਣਦਾ ਵੀ ਹੱਡੀ ਚੰਗਰ ਦੁੱਧ ਵਾਲੇ ਦੀ ਨਿਸ਼ਾਨੀ ਹੁੰਦੀ ਆ, ਹਨਾ।
ਅੱਛਾ ਜੀ।
ਹਾਂ, ਬਾਕੀ ਥਣ ਚੱਡੇ ਦੀ ਬਿਲਕੁਲ ਸਾਫ਼ ਆ।
ਬਾਕੀ ਵੀਰਾਂ ਨੂੰ ਪਛਾਣ ਹੀ ਆ ਕਿ ਦੁੱਧ ਵਾਲੇ ਪਸ਼ੂ ਦੀ।
ਇਹ ਨਹੀਂ ਵੀ ਤਾਜ਼ੀ, ਹਾਂ, ਕੱਲ ਦੀ ਸੂਈ ਆ ਵੀ ਕੋਈ ਇਹ ਨਹੀਂ ਵੀ ਝੋਟੀ ਨੇ ਕੋਈ ਲੱਪਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਅੱਛਾ ਜੀ।
ਹਾਂ, ਸਾਫ਼ ਸੁਥਰੇ ਕਰਤੀ ਫਿਰ ਵੀ ਝੋਟੀ ਦੇਖੋ ਪੂਰੀ ਫੁੱਲ ਬਣ ਗਈ ਹੁਣ।
ਫੇਸ ਕੁਆਲਿਟੀ ਬਾਈ ਜੀ ਬਹੁਤ ਸ਼ਾਨਦਾਰ ਹੈ ਇਹਦੀ।
ਹਾਂ, ਝੋਟੀ ਜਿੰਨਾ ਕੋ ਲਈ ਹੈ 13-14 ਕਿਲੋ ਦੇ ਰਿਕਾਰਡ ਦੀ ਹੈ ਝੋਟੀ।
ਤਾਂ ਅੱਗੇ ਤੋਂ ਤੁਸੀਂ ਚੈੱਕ ਕਰ ਸਕਦੇ ਥਣਾ। ਅੱਛਾ ਜੀ, ਕਿੰਨਾ?
ਹਾਂ, 13-14 ਕਿਲੋ ਦੁੱਧ ਪਿਛਲੇ ਸੂਏ ਦਿੰਦੀ ਰਹੀ ਆ।
ਠੀਕ ਹੈ, ਠੀਕ ਹੈ।
ਐ ਕੱਲਾ ਕੱਲਾ ਥਣ ਲੱਗਾ।
ਬਿਲਕੁਲ ਗਿੱਠ ਗਿੱਠ ਤੇ ਥਣ ਲੱਗਾ, ਬਹੁਤ ਸ਼ਾਨਦਾਰ ਆ।
ਹਾਂ, ਪੂਰੇ ਵੱਡੇ ਕੱਦ ਕਾਠ ਦੀ ਆ, ਲੰਬਾਈ ਵੇਖੋ ਝੋਟੀ ਦੀ, ਬੇਲ ਵੇਖੋ।
ਕੱਦ ਕਾਠ ਵੱਲੋਂ ਬਹੁਤ ਤੇ ਪਿੱਠ ਪੁੜੇ ਵੱਲੋਂ ਬਹੁਤ ਤਕੜੀ ਆ ਮੱਝ।
ਹਾਂਜੀ,
ਤੇ ਅੱਜ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਸਫਾਈਆਂ ਬਹੁਤ ਝੋਟੀਆਂ।
ਬਹੁਤ ਸ਼ਾਨਦਾਰ ਆ। ਚੈੱਕ ਕਰੋ ਬਾਈ ਜੀ ਅਡਰ ਕੁਆਲਿਟੀ।
ਅਰੇ ਝੋਟੀ ਦਿਹਾੜੀ ਦੀ ਸੂਈ ਆ।
ਪਿਛਲੇ ਸੂਏ ਦਾ ਬਾਈ ਕਹਿੰਦਾ ਕਿ 13 ਲੀਟਰ ਇਹਦਾ ਦੁੱਧ ਦਾ ਰਿਕਾਰਡ ਆ। ਤੇ ਚਲੋ ਐਤਕੀ ਵੀ 13 ਹੀ ਕਹਿੰਦਾ ਵੀਰ ਵੀ ਚਲੋ ਇੰਨਾ ਤਾਂ ਵੱਧ ਨਹੀਂ ਕਹਿੰਦੇ। ਬਾਕੀ ਜੇ ਕੋਈ ਸਾਂਭ ਵਾਲਾ ਵੀਰ ਲੈ ਜਾਊਗਾ ਤੇ 14 ਚੋਲੇ।
ਬਾਕੀ ਗਾ ਬਾਹਰ ਚੰਗੀ, ਜਿੱਡੇ ਕੱਦ ਕਾਠ ਵਾਲੀ ਹੈ ਝੋਟੀ, 15 ਕਿਲੋ ਵੀ ਦੁੱਧ ਚੋ ਸਕਦਾ ਕੋਈ ਸੇਵਾ ਵਾਲਾ।
ਠੀਕ ਹੈ, ਠੀਕ ਹੈ, ਬਸ ਜੀ ਬਸ।
ਹਾਂਜੀ।
ਬਾਕੀ ਬਾਈ ਜੀ ਤੁਹਾਡੀ ਸਾਂਭ ਤੇ ਆ ਗੱਲ ਮੁੱਕਦੀ, ਚਲੋ ਜਿੰਨੀ ਕੋਈ ਵੀਰ ਸਾਂਭ ਕਰ ਲਊ ਓਨਾ ਚੋਈ ਜਾਊਗਾ ਦੁੱਧ। ਤੇ ਇਸ ਟਾਈਮ ਕਿੰਨਾ ਤਿਆਰ ਆ ਭਲਾ ਆਪਣੇ ਕੋਲ ਬੌਲਾ?
ਹਾਂਜੀ ਵੀਰ ਜੀ, ਇਹ ਕੱਲ ਹੀ ਸ਼ਾਮੀ ਸੂਈ ਹੈ, ਦੋ ਡੰਗ ਚੋਈ ਹੈ ਜੇ।
ਅੱਛਾ ਜੀ।
ਹਾਂ, 4 ਕਿਲੋ ਸਵੇਰੇ ਚੋਇਆ ਸੀ।
ਅੱਛਾ ਜੀ, ਜਵਾਕ ਨੂੰ ਛੱਡ ਕੇ।
ਹਾਂ, ਇੰਨਾ 3-4 ਕਿਲੋ ਰਾਤੀ ਚੋਇਆ ਸੀ।
ਅੱਛਾ, ਯਾਨੀ ਕਿ 9 ਲੀਟਰ ਹੈਗਾ ਵੀ ਜਵਾਕ ਨੂੰ ਪਾ ਕੇ।
ਹਾਂ, ਕੋਈ ਹਾਂਜੀ, ਕੋਈ ਜਵਾਕ ਕੱਢੀ ਛੱਡ ਕੇ।
ਅੱਛਾ ਜੀ।
ਬਾਕੀ ਤੁਹਾਨੂੰ ਪਤਾ ਇਹ ਝੋਟੀ ਦਿਹਾੜੀ ਦੀ ਸੂਈ ਹੈ ਜੇ, ਆਪਾਂ ਦੁੱਧ ਦਾ ਕੀ ਕਹਿਣਾ, ਦੁੱਧ ਦੀ ਕੋਈ 10 ਦਿਨਾਂ ਨੂੰ ਝੋਟੀ ਆਪਣਾ ਆਪ ਖਾਊਗੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ।
ਬਹੁਤ ਸ਼ਾਨਦਾਰ ਆ, ਥੱਲਿਓਂ ਬਹੁਤ ਸਾਫ ਆ, ਨਹੀਂ ਤਾਂ ਸੂ ਕੇ ਡੰਗਰ ਕਈ ਥੱਲੇ ਉੱਜੜ ਜਾਂਦੇ ਆ, ਪਰ ਝੋਟੀ ਪੂਰੀ ਖਰੀ ਆ।
ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਪਿਆਰਾ ਆ। ਅੱਛਾ ਜੀ, ਠੀਕ ਹੈ ਜੀ।
ਆਹ ਲੱਤ ਮਾੜੀ ਸਿੱਧੀ ਕਰ ਦਿਓ ਇਹਦੇ ਨਾਲ ਸਾਈਡ ਦੀ ਗੱਲ ਦੀ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਹਾਂ, ਬਾਕੀ ਇੱਕੋ ਜਿਹੀ ਬਰਾਬਰ ਆ, ਕੋਈ ਚੱਡਾ ਬਿਲਕੁਲ ਬਰਾਬਰ ਸੋਹਣਾ।
ਹਾਂਜੀ ਹਾਂਜੀ। ਕੀ ਮੁੱਲ ਇਹਦਾ ਫਿਰ?
ਮੁੱਲ ਵੇਖ ਲਓ,
ਨਹੀਂ ਤੁਸੀਂ ਦੱਸੋ, ਜਾਇਜ਼ ਦੱਸੀਏ ਆਪਾਂ ਨਾ ਬਾਈ।
ਜੈ ਜੀ ਦੱਸੀ ਦੇ ਦੀ ਝੋਟੀ ਇੱਕ ਪੰਜ ਦੀ,
ਹਾਂਜੀ, ਛੱਡ ਦਈਏ ਚੋ ਮਾਨਤਾਨ ਕਰ ਦਈਏ।
ਕਿੰਨਾ ਕਰ ਦਈਏ? 5000 ਛੱਡ ਦਈਏ,
5000 ਬਾਈ ਜੀ ਕਹਿੰਦਾ ਲਓ ਵੀ ਲੱਖ ਪੂਰੇ ਦੀ
ਪੂਰੇ ਲੱਖ ਦੇ ਦਈਏ,
ਕੀ ਕਰ ਦਈਏ ਥੋੜਾ ਜਿਹਾ 2000 ਛੱਡ ਦਈਏ।
ਹੋਰ ਮਾਣ ਕਰ ਦਈਏ ਲੱਖ ਚ, 2000 ਛੱਡ ਦਈਏ, ਪੰਜ ਹੀ ਛੱਡ ਦਈਏ, 95 10,000 ਹੀ ਮਾਣ ਕਰ ਦਈਏ ਝੋਟੀ ਦਾ।
ਹਾਂ, 95 ਦੀ। ਲਓ ਬਾਈ ਜੀ 10,000 ਮਾਨ ਕਰਾਤਾ ਬਾਈ ਜੀ।
ਤੁਹਾਨੂੰ ਪਤਾ ਆਪਾਂ ਲਾਲਚ ਕਰਨਾ ਨਹੀਂ ਆ, ਫੇਰ ਚਲੋ ਕੋਈ ਵੀਰ ਭਰਾ ਲੈ ਜੂ ਤੇ ਫੇਰ ਕੋਈ ਸਵੇਰੇ ਲੱਭ ਲੁੱਭ ਲਿਆਵਾਂਗੇ ਕਿ ਨਹੀਂ।
ਇਹ ਤੇ ਗੱਲ ਬਿਲਕੁਲ, ਇਹ ਤੇ ਚਲੋ ਜਿਹੜੇ ਕੰਮ ਆਣਾ ਕਾਰੋਬਾਰੀਆਂ ਤੁਹਾਨੂੰ ਪਤਾ ਹੀ।
ਹਾਂ, ਬਾਕੀ ਝੋਟੀ ਬਹੁਤ ਜਿਹਨੇ ਘਰ ਰੱਖਣੀ ਬਹੁਤ ਸਟੈਂਡਰਡ ਦੀ ਝੋਟੀ ਆ, ਘਰ ਰੱਖਣ ਵਾਸਤੇ ਬਹੁਤ ਠੰਡੀ ਸੀਲ, ਜਿਹੜਾ ਮਰਜ਼ੀ ਥੱਲੇ ਬਹਿ ਕੇ ਚੋਲੇ,
ਹਾਂਜੀ ਬਾਈ ਜੀ, ਬਹੁਤ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਸਿੰਗ ਵੀ ਬਿਲਕੁਲ ਗੋਲ ਸਿੰਗ ਲੱਗਾ ਵਾ, ਰਿੰਗ ਸਿੰਗ ਆ।
ਬਿਲਕੁਲ ਗੋਲ ਆ। ਹਾਂਜੀ, ਮਗਰ ਕੱਟੀ ਇਹਦੇ।
ਤੇ 95,000 ਦੀ ਜੀ, ਬਾਕੀ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ ਵੀਰਾਂ ਦਾ।
ਹਾਂਜੀ,
ਤੇ ਆਜੋ ਹੁਣ ਪੰਜਵੇਂ ਨੰਬਰ ਤੇ।
ਆਹ ਤੋਹਫਾ ਲਿਆਂਦਾ ਵੀਰਾਂ ਵਾਸਤੇ।
ਪਹਿਲਾਂ ਇਹਦੀ ਗੱਲ ਕਰਨੀ, ਪਹਿਲਾਂ ਇਹਦੀ ਕਰਨੀ।
ਹਾਂਜੀ,
ਇਹ ਐਂਡ ਤੇ ਦਿਖਾਉਂਦੇ ਆ, ਆਹਦੀ ਗੱਲ ਕਰੀਏ, ਬਾਕੀ ਐਂਡ ਤੇ ਨਗੀਨਾ ਦਿਖਾਉਂਦੇ ਤੁਹਾਨੂੰ ਬਾਈ ਜੀ।
ਠੀਕ ਹੈ
ਪੰਜਵੇਂ ਨੰਬਰ ਤੇ ਆਹ ਵਾਲੀ ਮੱਝ ਜੀ।
ਵੀਰ ਜੀ। ਇਹ ਨਾ ਆਹ ਸੂਈ ਆ, ਮਗਰ ਕੱਟੀ ਇਹਦੇ, ਕੋਈ ਦੋਵਾਂ ਢਾਈਆਂ ਦੀ ਲਾ ਲਓ, ਮਹੀਨਾ ਦੋਵਾਂ ਦੀ ਲਾ ਲਓ, ਢਾਈਆਂ ਦੀ ਲਾ ਲਓ, ਕੱਟੀ ਆ ਮਗਰ ਚੰਗੀ ਭਲੀ।
ਇਹ ਬਾਈ ਜੀ ਆਹ ਵਾਲਾ ਜਵਾਕ ਜੀ, ਕੱਟੀ ਹੈ, ਫੀਮੇਲ ਕਾਫ ਜੇ।
ਹਾਂਜੀ, 2 ਮਹੀਨਿਆਂ ਦੀ, ਦੋਵਾਂ ਦੀ ਲਾ ਲਓ।
ਆਪਣੇ ਸਾਹਮਣੇ ਨਾ ਤੁਸੀਂ ਬਾਈ ਕਹਿੰਦਾ ਕਿ ਦੋਵਾਂ ਦੀ ਲਾ ਲਓ, ਢਾਈਆਂ ਦੀ ਲਾ ਲਓ।
ਹਾਂ, ਬਾਕੀ ਇਹ ਵੀ ਜਿਹਦੇ ਕੋਲ ਵੀਰ ਕੋਲ ਲਈ ਆ, ਇਹਨਾਂ ਦੇ 10-15 ਦਿਨ ਹੋ ਗਏ ਇਹਨੂੰ ਬਣੀ ਨੂੰ ਵੀ ਹੋ ਗਏ ਜੀ।
ਹੂੰ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ, ਉਹਦੇ ਕਰਕੇ ਨਾ ਦੁੱਧ ਉਹਦੇ ਪਹਿਲਾਂ ਥੱਲੇ ਹੈਗਾ ਸੀ ਇਹਦੇ 8-9 ਕਿਲੋ, ਤੇ ਉਹ ਬਣੀ ਜਿੱਦਣ ਦੀ ਤੇ ਥੋੜਾ ਜਿਹਾ ਮੈਂ ਦੁੱਧ ਘਟਾਇਆ, ਉਹਨੇ ਵੰਡ ਵੁੰਡ ਪਾਇਆ ਨਹੀਂ।
ਅੱਛਾ ਜੀ,
ਹੁਣ ਮੈਂ ਥੱਲੇ ਦੁੱਧ ਹੋਊਗਾ 5 ਕਿਲੋ ਜੀ, 5 ਹੋ ਜੇ 6 ਹੋ ਜੇ, ਇੰਨਾ ਕੁ ਹੋਊਗਾ, ਠੀਕ ਨੀ।
ਠੀਕ ਹੈ, 5 ਕਿਲੋ। ਅੱਛਾ ਜੀ, ਅੱਛਾ ਜੀ,
ਤੇ ਬਾਕੀ ਬੇਦ ਦੀ ਕੱਦ ਤਿੰਨ ਥਣ ਮਗਰਲੇ ਥਣ ਦੀ ਤੱਲੜ ਆ, ਤਿੰਨ ਥਣ ਐ ਬਿਲਕੁਲ ਵਧੀਆ ਚੱਲਦੇ ਪੁੱਲੇ।
ਅੱਛਾ ਜੀ, ਇੱਕ ਥਣ ਤੇ ਲੜਿਆ।
ਹਾਂ, ਤੇ ਤਿੰਨ ਥਣ ਚੱਲਦੇ ਇਹਦੇ।
ਅੱਛਾ ਜੀ, ਲਓ ਬਾਈ ਜੀ, ਫੇਸ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ।
ਹਾਂਜੀ, ਬਾਕੀ ਚੋਣ ਚਾਣ ਪੋਲੀ ਆ।
ਬਾਈ ਜੀ, ਤਿੱਲੜ ਮੱਝ ਆ, ਬਹਿਣੀ ਤੋਂ ਬੈਕ ਸਾਈਡ ਦਾ ਜਿਹੜਾ ਥਣ ਆ ਉਹ ਤਿੱਲੜ ਨਾ।
ਹਾਂ, ਉਹ ਤੇ ਲੜਿਆ।
ਠੀਕ ਹੈ।
ਬਾਕੀ ਕੱਦ ਕਾਠ ਵੱਡੇ ਦੀ ਆ।
ਕੱਦ ਕਾਠ ਬਹੁਤ ਵਧੀਆ ਵਾ ਤੇ ਫੇਸ ਕੁਆਲਿਟੀ ਵਧੀਆ ਵਾ।
ਹਾਂ, ਗਾਂ ਬਣੀ ਵੀ ਆ। ਕੱਟੀ ਬਹੁਤ ਸਟੈਂਡਰਡ ਦੀ ਮਗਰ ਦੇ।
ਤੇ ਜੇ ਕੋਈ ਵੀਰ ਸਾਂਭ ਲੂਗਾ ਤੇ ਕੱਟੀ ਵੀ ਚੰਗੀ ਬਣ ਜੂਗੀ।
ਕੱਟੀ, ਹਾਂ, ਕੱਟੀ ਵੀ ਚੰਗੀ ਆ।
ਤੇ ਖੋਲ ਕੇ ਵਿਖਾਈਏ ਇਹਨੂੰ।
ਹਾਂਜੀ, ਵਿਖਾ ਦਿੰਦੇ।
ਹਾਂਜੀ ਬਾਈ ਜੀ, ਕਰੋ ਚੈੱਕ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਬਾਕੀ ਵੇਲ ਵੂਲ ਬਹੁਤ ਚੰਗੀ ਆ ਝੋਟੀ ਦੀ। ਕਿੰਨਵਾਂ ਸੂਆ ਸੂਈ ਬਾਈ?
ਇਹਦੀ ਤੀਜਾ ਸੂਆ ਸੂਈ ਜੇ।
ਠੀਕ ਹੈ ਜੀ, ਤੀਜਾ ਸੂਆ ਸੂਈ ਜੇ।
ਹਾਂਜੀ ਹਾਂਜੀ।
ਤੇ ਜਿਹੜਾ ਮੌਕੇ ਤੇ ਇਹ ਜਮਾਂਦਰੂ ਤੇ ਲੜਿਆ ਕਿ ਜਾਂ
ਹਾਂਜੀ, ਆਪਾਂ ਚੱਲਣਾ ਜੀ ਰਹੀ ਆ।
ਜਮਾਂਦਰੂ ਹੀ ਆ? ਠੀਕ ਹੈ, ਠੀਕ ਹੈ ਜੀ। ਬਾਈ ਦਾ ਸੱਚ ਦਾ ਸੌਦਾ ਹੁੰਦਾ ਵਾ, ਝੂਠ ਨਹੀਂ ਆ। ਤੇ ਬਾਕੀ ਤੁਸੀਂ ਆਪਣੀ ਸਮਝ ਨਾਲ ਚੈੱਕ ਕਰਕੇ, ਪਾਸ ਕਰਕੇ ਪਸ਼ੂ ਖਰੀਦੋ।
ਚਲੋ।
ਹਾਂ ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਕਰਨਾ ਫਿਰ?
ਦੇ ਦੀ ਮੱਝ 50,000 ਦੀ।
50,000 ਦੀ ਨਹੀਂ, ਇਹ ਚੋਂ ਮਾਣ ਤਾਨ ਕਰੀਏ।
ਕਿੰਨਾ ਕਰੀਏ ਦੱਸੋ?
ਇਹ ਚੋਂ 5,000 ਛੱਡ ਦਈਏ।
45 ਦੀ।
45 ਦੀ ਦੇ ਦਈਏ।
ਹੋਰ ਛੱਡ ਦਈਏ 2000।
42 ਦੀ।
40 ਦੀ ਦੇ ਦਈਏ ਪੂਰੇ।
ਲਓ ਬਾਈ ਜੀ, 40 ਦੀ ਪੂਰੇ।
40 ਦੀ ਦੇ ਦਈਏ ਮੱਝ, 40 ਦੀ ਦੇ ਦਈਏ ਦੁੱਧ।
40,000 ਦੀ।
ਹਾਂ, ਬਸ ਲੰਬਾਈ ਵੇਖੋ ਮੱਝ ਦੀ।
ਦੁੱਧ ਮੌਕੇ ਤੇ 5-6 ਲੀਟਰ ਤਿਆਰ ਆ, ਮਗਰ ਫੀਮੇਲ ਕਾਫ ਇਹਦੇ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਗਾਂ ਬਣੀ ਬਣੀ ਨੂੰ ਵੀ 10-15 ਤੇ ਹੋ ਗਿਆ ਗਰੰਟੀ ਵੀ ਕਹਿੰਦਾ ਕਿ ਕੋਈ ਨਹੀਂ 10-15 ਦਿਨਾਂ ਦੀ ਗਰੰਟੀ ਕੀ ਹੁੰਦੀ ਆ।
ਤੇ 10-15 ਦਿਨ ਬਣੀ ਨੂੰ ਵੀ ਹੋ ਗਏ ਜੇ। ਉਹ ਕੱਟੀ ਜੇ ਪਿੱਛੇ ਦੇ। ਹਾਂ, ਦੋਵਾਂ ਟਾਈਮ ਕੱਟੀ ਤੇ ਮਿਲਦੀ ਹੈ। ਹਾਂਜੀ।
ਆਜੋ ਹੁਣ ਤੁਹਾਨੂੰ ਐਂਡ ਤੇ ਇੱਕ ਨਗੀਨਾ ਦਿਖਾਉਂਦੇ, ਬਹੁਤ ਤਗੜੇ ਕੱਦ ਕਾਠ ਵਾਲੀ ਆ। ਕਰਮਾਂ ਵਾਲੀ ਨੇ ਦੇਖੋ ਥੱਲੇ ਪੰਡਾਂ ਹੀ ਪਾਈਆਂ ਨੇ। ਦੱਸਿਓ ਬਾਈ ਇਹਦੇ ਬਾਰੇ।
ਇਹ ਬਾਈ ਇਹਨੂੰ 2 ਦਿਨ ਹੋਏ ਸੂਈ ਨੂੰ।
ਅੱਛਾ ਜੀ।
ਇਹਦੇ ਪਿੱਛੇ ਵੀ ਕੱਟੀ ਆ।
ਠੀਕ ਹੈ ਜੀ, ਫੀਮੇਲ ਕਾਫ ਇਹਦੇ ਪਿੱਛੇ ਵੀ।
ਹਾਂ, ਆਹ ਕੱਟੀ ਆ।
ਆਹ ਵਾਲਾ, ਆਹ ਵਾਲਾ ਜਵਾਕ ਬਾਈ ਇਹਦਾ।
ਹਾਂ, ਕੱਟੀ ਆ। ਆਪਣੀ ਮਾਂ ਕੀ ਤਰ੍ਹਾਂ ਹੀ ਆ ਕੱਟੀ। ਆ ਜੇ ਕੱਟੀ, ਇਹ ਕੱਟੀ ਇਹਦੀ। ਹਾਂ, ਹਾਂਜੀ।
ਬਿਲਕੁਲ ਇਹ ਵੀ ਚੰਗੇ ਸੀਮਨ ਦੀ ਹੈ। ਚਲੋ ਠੀਕ ਹੈ, ਤੁਹਾਨੂੰ ਪਤਾ ਉਹ ਮੋਹਰਾ ਵੀ ਥੋੜਾ ਜਿਹਾ ਉਹਦੇ ਵੀ ਹੈਗਾ ਵਾ।
ਬਾਕੀ ਵੀਰ ਜੀ, ਜਿਹਦੇ ਵੀ ਕਿਸੇ ਦੇ ਵੀਰ ਕੋਲੋਂ ਆਈ ਆ, ਪਰ ਬਹੁਤ ਰੀਝਾਂ ਲਾਲਾ ਸਾਂਭੀ ਆ।
ਬਹੁਤ ਜ਼ਿਆਦਾ ਹਨਾ।
ਹਾਂ, ਬਹੁਤ ਰੀਝਾਂ ਲਾਲਾ ਸਾਂਭੀ।
ਕੱਦ ਕਾਠ, ਪਿੱਠ ਪੁੜਿਆ ਬਹੁਤ ਤਗੜਾ ਮਜ਼ਬੂਤ ਆ।
ਐਡੀ ਪਤਲੀ ਚਮੜੀ ਆ, ਜਿੱਥੇ ਹੱਥ ਹੀ ਮਾਰ ਦੋਗੇ ਹੱਥ ਹੀ ਛਪ ਜੂ ਉੱਤੇ ਹੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਮਿਲਕ ਇਹਦੇ ਥੱਲੇ ਤਿਆਰ ਆ?
ਅਜੇ ਵੀ ਜੀ 2 ਦਿਨ ਹੋਏ ਸੂਈ ਨੂੰ, ਇਹ ਤਾਂ ਹੋਊਗਾ ਜੀ 9-10 ਕਿਲੋ ਬੋਲੀ ਹੋਊਗੀ।
ਠੀਕ ਹੈ ਜੀ, 10 ਕਿਲੋ ਹਨਾ।
ਹਾਂ, 10 ਕਿਲੋ ਲਗਭਗ ਹੋਊਗੀ ਬੋਲੀ।
ਠੀਕ ਹੈ ਜੀ, 10 ਲੀਟਰ ਬੋਲਾ ਤਿਆਰ ਆ ਬਾਈ।
ਹਾਂਜੀ।
ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਹਾਂ, 9 ਹੋ ਜੇ, 10 ਹੋ ਜੇ।
ਠੀਕ ਹੈ ਜੀ, ਥਣਾਂ ਦਾ ਸਾਈਜ਼ ਤੇ ਕਿਹਾ ਬਹੁਤ ਚੰਗਾ, ਗਿੱਠ ਗਿੱਠ ਤੋਂ ਹੀ ਬਾਹਰ ਥਣ ਜਾਣ ਦਿਆ ਕਰਮ ਵਾਲੀ ਦਾ।
ਹਾਂਜੀ, ਇਹ 2 ਦਿਨ ਦੀ ਸੂਈ ਸਿਰਫ। ਹਾਂਜੀ ਹਾਂਜੀ
ਤੇ ਬਾਕੀ ਇਹ ਕਿ ਇਹੋ ਜਿਹੀਆਂ ਜਿਹੜੀਆਂ ਹੁੰਦੀਆਂ ਝੋਟੀਆਂ, ਇਹ ਜ਼ਿਆਦਾਤਰ ਤੁਹਾਨੂੰ ਪਤਾ ਡੇਅਰੀ ਫਾਰਮ ਵਾਲਿਆਂ ਨੇ ਰੱਖੀਆਂ ਹੁੰਦੀਆਂ ਵਾ।
ਹਾਂਜੀ ਹਾਂਜੀ। ਵੱਡੀ ਵੱਡੀ ਮੈਂ ਵੇਖੋ।
ਬਹੁਤ ਕੱਦ ਕਾਠ ਆ।
ਹਾਂਜੀ।
ਕਿੰਨਵਾਂ ਸੂਆ ਸੂਈ ਹੈ?
ਇਹ ਸੂਆ ਤੀਜਾ ਸੂਆ ਸੂਈ ਜੇ।
ਠੀਕ ਹੈ ਜੀ, ਤੀਜਾ ਸੂਆ।
ਹਾਂ, ਘਰ ਵਾਲੇ ਤੇ ਦੂਜਾ ਕਹਿੰਦੇ, ਮੈਂ ਚਲੋ ਤੀਜਾ ਲਾ ਲਓ, ਪਰ ਮੈਂ ਜਿਹੜੇ ਹਿਸਾਬ ਨਾਲ ਸਾਂਭੀ ਰਾਜੀ ਆ, ਇਹ ਮੈਂ ਲੱਗਦੀ ਨਹੀਂ ਆ।
ਠੀਕ ਹੈ ਜੀ, ਠੀਕ ਹੈ। ਬਹੁਤ ਕਿਸੇ ਨੇ ਰੀਝਾਂ ਨਾਲ ਸਾਂਭੀ ਆ ਨਾ।
ਭਾਵੇਂ ਹੋਰ ਵੀ 500 ਦੇ ਸੂਏ ਸੂਵੇ ਤੇ ਮੈਂ ਲੱਗਣੀ ਨਹੀਂ, ਜਿੱਦਾਂ ਤੀਜਾ ਸੂਏ ਦੂਜਾ ਤੀਜਾ ਚੱਲੂਗੀ ਮੈਂ।
ਲੱਗਣੀ ਨਹੀਂ। ਹਾਂ ਹਾਂਜੀ ਬਾਈ ਜੀ, ਕਰੋ ਚੈੱਕ, ਬਹੁਤ ਤਗੜਾ ਕੱਦ ਕਾਠ ਆ, ਚੈੱਕ ਕਰੋ।
ਸਿਰ ਤੋਂ ਵੀ ਉੱਚੀ ਜੇ ਵੇਖੋ, ਕਿੱਥੇ ਜਾਣ ਡਈ ਮੈਂ।
ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਤੇ ਪਿੱਠ ਪੂੜਾ ਬਹੁਤ ਮਜ਼ਬੂਤ ਆ ਜੋ ਮੱਝ ਦਾ, ਕਰੋ ਚੈੱਕ।
ਬਾਈ ਝੋਟਿਆਂ ਨੂੰ ਵੀ ਮੱਝ ਪਟਾਉਂਦੀ ਆ, ਜਿੰਨਾ ਕੱਦ ਆ ਨਾ।
ਹਾਂਜੀ।
ਹਾਂਜੀ ਬਾਈ ਜੀ, ਕਰੋ ਚੈੱਕ। ਇੱਥੇ ਰੋਕਿਓ ਮਾੜਾ ਜਿਹਾ ਲਾਗੇ ਤੋਂ, ਅਡਰ ਕੁਆਲਿਟੀ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਈਏ।
ਨਾੜੀਦਾਰ ਚੱਡਾ ਲੱਗਾ ਵੇਖੋ, ਚੱਡੇ ਦੇ ਨਾੜਾ ਵੇਖੋ।
ਹਾਂਜੀ ਬਾਈ ਜੀ, ਚੈੱਕ ਕਰੋ ਥਣਾਂ ਦਾ ਸਾਈਜ਼ ਤੇ ਗੈਪ, ਨਿਸ਼ਾਨੀਆਂ ਪੂਰੀਆਂ ਦੇਖੋ।
ਹਾਂ, ਚੋਣ ਵੀ ਪੋਲੀ ਆ।
ਅਡਰ ਕੁਆਲਿਟੀ ਤੇ ਮਿਲਕ ਵੈਨਾਂ ਤੁਸੀਂ ਚੈੱਕ ਕਰ ਸਕਦੇ ਜੀ। ਕਿੰਨਾ ਕੁ ਚਵਾਈ ਜਾਊਗੀ ਦੁੱਧ ਬਾਈ ਜੀ?
ਦੁੱਧ ਵੇਖੋ ਜੀ, ਜਿੱਡੀ ਮੈਂਹ ਆ।
ਹਾਂਜੀ।
ਇਹਦਾ ਜਿੰਨਾ ਹੀ ਝੂਠ ਮਾਰ ਦੋਗੇ ਉਨਾ ਹੀ ਥੋੜਾ।
ਹਾਂਜੀ।
ਠੀਕ ਨਹੀਂ?
ਨਹੀਂ, ਆਪਾਂ ਝੂਠ ਨਹੀਂ ਮਾਰਨਾ।
ਨਹੀਂ ਨਹੀਂ, ਉਹੀ ਗੱਲ ਵੀ ਜਿੰਨਾ ਕੋ ਗੱਲ ਕਹਿੰਦੇ, ਭਾਵੇਂ ਇਹਦਾ ਜਿੰਨਾ ਮਰਜ਼ੀ ਕੋਈ ਦੁੱਧ ਦੱਸ ਦੇਵੇ।
ਹਾਂਜੀ।
ਤੇ ਪਰ ਜਿੱਥੇ ਹਾਂ ਜਿੰਨਾ ਕੋ ਆਪਾਂ ਹਾਂ ਬਸ ਬਸ, ਜਿੰਨਾ ਕੋ ਆਪਾਂ ਦੱਸੀ ਲਈ ਆ, ਉਹਨਾਂ ਦੱਸਿਆ ਵੀ ਆਪਾਂ 16 17 ਕਿਲੋ ਦੁੱਧ ਚੋਂਦੇ ਰਹੇ।
ਨਹੀਂ ਬਾਈ ਜੀ, ਤੁਹਾਡੇ ਫੋਨ ਬਹੁਤ ਹੁੰਦੇ ਕਿ ਕਰਨ ਵੀ ਜਸਕਰਨ ਬਾਈ ਦੀਆਂ ਕਦੋਂ ਵੀਡੀਓ ਬਣਾਉਣੀਆਂ, ਉਹ ਬਿਲਕੁਲ ਜਾਇਜ਼ ਮੁੱਲ ਕਰਦਾ। ਹਾਂਜੀ। ਠੀਕ ਹੈ ਜੀ, ਕੱਦ ਕਾਠ ਤੋਂ ਚਾਹੀਦਾ ਇਹਨੂੰ ਇਹਨਾਂ ਦੇ ਨਾਲ।
ਹਾਂ, ਇਹ ਗੱਲ ਤਾਂ ਹੁਣ ਪ੍ਰਮਾਤਮਾ ਜਾਣਦਾ ਵੀ ਇਹਨੇ ਦੁੱਧ 20 ਕਿਲੋ ਕੱਢਣਾ, 15 ਕੱਢਣਾ ਤੇ 16 ਕੱਢਣਾ, ਹਨਾ।
ਅੱਛਾ ਜੀ। ਠੀਕ ਹੈ, ਠੀਕ। ਹਾਂਜੀ।
ਇਹਦੇ ਗਾਂਹ ਸੇਵਾ ਨਾਲ ਕਿਸੇ ਨੇ ਚੋਣਾ।
ਬਸ ਜੀ ਬਸ।
ਬਾਕੀ ਮੈਂ ਇਹਦੇ ਵਿੱਚ ਹਾਲ ਦੀ ਘੜੀ ਵੇਖੋ ਕੋਈ ਸ਼ੱਕ ਨਹੀਂ ਮੈਂ।
ਨਹੀਂ, ਕੋਈ ਸ਼ੱਕ ਨਹੀਂ।
ਪਰਬਤ ਖਲੋਤਾ ਮੈਂ।
ਬਿਲਕੁਲ। ਹਾਂਜੀ ਬਾਈ ਜੀ, ਬਹੁਤ ਤਗੜੇ ਕੱਦ ਕਾਠ ਦੀ ਆ ਜੇ ਕਿਸੇ ਵੀਰ। ਹਾਂਜੀ ਬਾਈ ਜੀ, ਕਰੋ ਚੈੱਕ ਤੁਸੀਂ। ਕੱਪੜੇ ਲਓ ਬਾਈ ਜੀ, ਦਿਖਾਓ ਮਾੜਾ ਜਿਹਾ।
ਇਹਦੀ ਐਡੀ ਤਕੜੀ ਆ ਮੈਂ ਬੰਦੇ ਨੂੰ ਸਮਝਦੀ ਕੋਈ ਨਹੀਂ ਆ ਤੇ।
ਬਾਕੀ ਥੋੜਾ ਚੈੱਕ ਕਰ ਸਕਦੇ ਤੁਸੀਂ।
ਆਹ ਕੱਟੀ ਇਹਦੀ। ਆਹ ਕੱਟੀ।
ਬਹੁਤ ਜਵਾਕ ਆ। ਆਹ ਜਵਾਕ ਜੀ ਕੱਟੀ ਆ ਨਾ।
ਹਾਂਜੀ ਹਾਂਜੀ।
ਬਾਈ ਜੀ, ਕਾਫ ਦਾ ਕੁਆਲਿਟੀ ਲਾਗੇ ਤੋਂ ਤੁਸੀਂ ਅਡਰ ਕੁਆਲਿਟੀ ਦੇਖ ਸਕਦੇ, ਥਣਾਂ ਦਾ ਸਾਈਜ਼ ਗਿਆ ਬਹੁਤ ਪਿਆਰਾ ਇਹਦਾ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ? ਹੋਊਗਾ ਮੇਰੇ ਨਾਲ 2 ਲੱਖ ਕਿ ਨਹੀਂ?
ਹਾਂਜੀ।
2 ਲੱਖ।
ਉਹ ਨਹੀਂ, ਆਪਾਂ 2 ਲੱਖ ਨਹੀਂ ਕਰਨਾ। ਆਪਾਂ ਤੁਹਾਨੂੰ ਪਤਾ ਹੀ ਆ ਵੀ ਜਿੰਨਾ ਜਾਇਜ਼ ਮਿਲੇ ਡੰਗਰ ਆਪਾਂ ਜਾਇਜ਼ ਦੇ ਦੇਣਾ, ਹਨਾ।
ਜਾਇਜ਼ ਜਾਇਜ਼, ਬਿਲਕੁਲ ਜਾਇਜ਼। ਹਾਂਜੀ ਹਾਂਜੀ।
ਬਾਕੀ ਮੈਂ ਕਰਨ ਵਾਲੀ ਆ, ਦੋ ਵੀ ਭਾਵੇਂ 2.5 ਲੱਖ ਮੁੱਲ ਕਰ ਲਓ।
ਬਾਕੀ ਚਲੋ ਆਪਾਂ ਗਲਤ ਨਹੀਂ ਕਿਸੇ ਨੂੰ ਕਹਿੰਦੇ, ਹੋਰ ਕਿਸੇ ਵੀਰ ਕੋ ਹੁੰਦੀ ਤੇ ਉਹਨੇ ਡੇਢ ਤੋਂ ਵੀ ਤਾਂ ਕਰਨਾ ਹੈ ਨਾ।
ਹਾਂਜੀ ਹਾਂਜੀ। ਹਾਂ, ਭਾਵੇਂ 2.5 ਕਰਨਾ ਹੈ। ਆਪਾਂ ਮੁੱਲ ਹੀ ਮੈਂ ਦਾ ਇੱਕ ਦਸ ਕਰਨਾ।
ਇੱਕ ਦਸ।
ਇੱਕ ਦਸ ਹੀ ਮੁੱਲ ਕਰਨਾ ਬਸ।
ਚਲੋ ਇਹ ਚੋਂ ਵੀ ਜਾਇਜ਼ ਕਰ ਦਈਏ।
ਹਾਂਜੀ।
ਕਰ ਦਈਏ ਜਾਇਜ਼।
ਦੱਸੋ, ਵੇਖ ਲਓ, ਬਹੁਤਾ ਨਾ ਧੱਕਾ ਕੋ ਵੀਰ ਨੂੰ ਮੁੜ ਕੇ ਲੈਣ ਵਾਲੇ ਨੂੰ ਯਕੀਨ ਨਾ ਹੋਵੇ ਵੀ ਵਾਕਈ ਮੈਂ ਤਾਂ ਇੰਨਾ ਹੀ ਮੁੱਲ ਆ।
ਨਹੀਂ ਨਹੀਂ ਕਰ ਆਹੋ ਨਹੀਂ, ਬਾਕੀ ਇਹ ਕਿ ਸਾਂਭਣ ਵਾਲੀ ਹੈ ਮੈਂ ਵੀ ਬਹੁਤ ਘਰ ਵਿੱਚ ਨਾ ਬਹੁਤ ਪਿਆਰੀ ਚੀਜ਼ ਆ।
ਹਾਂਜੀ ਹਾਂਜੀ। ਅੱਗੇ ਇੱਕ ਦਿਨ ਫੋਨ ਹੋਇਆ, ਆਈ ਹੋਈ ਗੱਲ ਇਦਾਂ ਹੀ।
ਅੱਛਾ ਜੀ।
ਇੱਕ ਵੀਰ ਕੋ ਪੁੱਛਿਆ, ਦੱਸਿਆ ਵੀ ਮੈਂ ਤਾਂ 95 ਆ। ਉਹ ਵੀ ਵੀਰਾਂ ਦਾ ਨਿਰਾ ਹੀ 95 ਕਿ ਇੱਕ 95? ਮੈਂ ਕਿਹਾ ਨਹੀਂ ਵੀਰ, ਸਾਡਾ ਨਿਰਾ ਹੀ 95 ਆ।
ਨਹੀਂ 95 ਨਹੀਂ ਨਹੀਂ, ਬਹੁਤ ਵਧੀਆ ਰੇਟ ਹੁੰਦੇ ਆਪਣੇ।
ਹਾਂ, ਉਹ ਮੱਝ ਹੀ ਆਪਾਂ ਵੀਡੀਓ ਤੋਂ ਇਹ ਤੋਂ ਪਿਛਲੀ ਵੀਡੀਓ ਦੇ ਵਿੱਚ ਹੀ।
ਚਲ ਛੱਡ ਦਈਏ 5000।
ਹਾਂਜੀ।
ਪੰਜ ਕਰ ਦਈਏ ਮੰਨ।
ਇੱਕ ਪੰਜ ਦੀ।
ਇੱਕ ਪੰਜ ਦੀ ਦੇ ਦਈਏ।
ਇੱਕ ਪੰਜ ਦੇ ਦਈਏ।
ਇੱਕ ਦੀ ਦੇ, ਪੰਜ ਦੀ ਦੇ ਦਈਏ।
ਦੇ ਦਈਏ ਕਿ ਹੋਰ ਮਾਣ ਕਰ ਦਈਏ?
ਦੇ ਦਈਏ। ਖੁਸ਼ੀ ਤੁਹਾਡੀ।
2000 ਛੱਡ ਦਈਏ ਹੋਰ।
ਇੱਕ ਤਿੰਨ।
ਇੱਕ ਤਿੰਨ ਦੀ ਦੇ ਦਈਏ।
ਲਓ ਬਾਈ ਜੀ, ਇੱਕ ਤਿੰਨ ਦੀ ਆ।
ਇੱਕ ਤਿੰਨ ਦੀ ਮੱਝ। ਬਾਕੀ ਵੇਖੋ ਮੱਝ।
ਤੇ ਬਹੁਤ ਸ਼ਾਨਦਾਰ ਆ, ਬਹੁਤ ਪਿੱਠ ਪੂੜਾ ਬਹੁਤ ਮਜ਼ਬੂਤ ਆ।
ਬਾਈ ਦਾ ਬੜੇ ਫੋਨ ਆਉਂਦੇ ਬਾਈ ਦੇ ਸਾਨੂੰ ਵੀ, ਚਲੋ ਧੰਨਵਾਦ ਵੀਰਾਂ ਦਾ ਜਿਹੜੇ ਕਰਦੇ ਹਨਾ।
ਲੱਭਦੇ ਰਹੀਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਵੀ ਕੋਈ ਨਾ ਕੋਈ ਵੀਰਾਂ ਭਰਾਵਾਂ ਵਾਸਤੇ ਕੋਈ ਵੱਖਰੀ ਚੀਜ਼ ਤੋਹਫਾ ਕੋ ਲੈ ਕੇ ਜਾਣਾ।
ਵੱਖਰੀ ਵੱਖਰੀ ਤੋਹਫਾ ਹਰ ਵਾਰੀ ਲੈ ਹੀ ਆਉਂਦੇ ਜੀ ਹਨਾ।
ਹਾਂਜੀ ਹਾਂਜੀ, ਚਲੋ ਮਹਾਰਾਜ ਦੇਣ ਵਾਲਾ ਗਾਂਹ ਆ ਜਾਂਦੇ, ਜਿਹੜਾ ਵੀ ਵੀਰ ਭਰਾ ਕਰੇ ਮਹਾਰਾਜ ਕਿਸੇ ਨੂੰ ਚੜ੍ਹਦੀ ਕਲਾ ਕਰੇ ਕਿ ਨਹੀਂ।
ਚਲੋ ਚਲੋ ਬਾਕੀ ਕੋਈ ਵੀਰ ਭਰਾ ਫੋਨ ਲਾਊਗਾ ਤੇ ਬਾਕੀ ਕੋਈ ਵੀਰ ਭਰਾ ਫੋਨ ਲਾਊਗਾ, ਰਮਾਨ ਹੋਰ ਕਰ ਦਿਓ।
ਆ ਕਰ ਦਾਂਗੇ ਮਾਨਤਾਨ। ਬਾਕੀ ਵੀਰ ਮੈਂ ਦਾ ਮੁੱਲ ਕੋਈ ਏਡਾ ਜਿੰਨੇ ਮੈਂ ਲੈਣੀ ਹੈ ਕਿ ਚੰਗੇ ਵੀਰ ਨੇ ਪਰਖੂ ਵਾਲੇ ਨੇ ਮੈਂ ਲੈਣੀ ਹੈ, ਠੀਕ ਨਹੀਂ?
ਪਰਖੂ ਵਾਲੇ ਨੇ, ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਹੈ।
ਹਾਂ।
ਹਾਂਜੀ ਵੀਰ ਜੀ, ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।